ਗੁਰਪ੍ਰੀਤ ਕੌਰ ਹੈ।
ਮੈਮ, ਅੱਜ ਤੁਸੀਂ ਇੱਕ ਬੜੀ ਭਾਵੁਕ ਗੱਲ ਕੀਤੀ, ਫੋਨ ਮਿਲਿਆ, ਫੋਨ ਹਰ ਇੱਕ ਦੇ ਕੋਲ ਹੁੰਦਾ।
ਜੀ ਸਰ।
ਪਰ ਤੁਹਾਡੀਆਂ ਪਿਆਰ ਦੀਆਂ ਤੰਦਾਂ ਜਿਹੜੀਆਂ ਜੁੜੀਆਂ ਹੋਈਆਂ ਸੀ, ਉਹਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਬਿਲਕੁਲ ਸਰ।
ਫੋਨ ਅੱਜ ਦੁਬਾਰਾ ਵਾਪਸ ਮਿਲਿਆ।
ਸਰ, ਮੈਂ ਜਿਵੇਂ ਪਹਿਲਾਂ ਹੀ ਦੱਸਿਆ ਕਿ ਮੇਰਾ ਫੋਨ ਨਹੀਂ ਮੈਨੂੰ ਵਾਪਸ ਮਿਲਿਆ, ਮੈਨੂੰ ਐਵੇਂ ਲੱਗਦਾ ਕਿ ਮੇਰੇ ਬ੍ਰਦਰ ਦੀ ਪਿਆਰ ਮੈਨੂੰ ਵਾਪਸ ਮਿਲ ਗਿਆ, ਕਿ ਉਹਨਾਂ ਦੇ ਜਿਵੇਂ SSP ਸਾਹਿਬ ਨੇ ਦੱਸਿਆ ਕਿ ਉਹਨਾਂ ਦੇ ਫੋਨ ਦੇ ਵਿੱਚ ਸਾਡੇ ਮੈਸੇਜਿਸ ਹੁੰਦੇ ਨੇ, ਸਾਡੇ ਕੁਛ ਵੋਇਸ ਮੈਸੇਜ, ਕੁਛ ਮੈਮਰੀਜ਼। ਫੋਨ 'ਚ ਚਲੋ ਅੱਜ ਕੱਲ੍ਹ ਪਿਕਚਰਸ ਫਿਰ ਰਿਕਵਰ ਹੋ ਜਾਂਦੀਆਂ, ਪਰ ਜੋ ਚੈਟ ਕੀਤੀ ਹੁੰਦੀ ਹੈ, ਵੋਇਸ ਮੈਸੇਜਿਸ ਹੁੰਦੇ, ਉਹ ਤਾਂ ਰਿਕਵਰ ਨਹੀਂ ਹੁੰਦੇ।
ਕਿਵੇਂ ਗੁੰਮ ਹੋਇਆ ਸੀ?
ਸਰ, ਇਹ ਮੇਰਾ ਮੈਂ ਕੋਰਟ ਤੋਂ ਹੀ ਵਾਪਸ ਆਉਂਦੀ ਪਈ ਸੀ ਅਤੇ ਸਕੂਟੀ 'ਤੇ ਮੈਂ ਖੜ੍ਹੇ ਹੋ ਕੇ ਗੱਲ ਹੀ ਕਰਦੀ ਪਈ ਸੀਗੀ ਅਤੇ ਫੋਨ ਕੁਛ ਦੋ ਜਾਣੇ ਆਏ ਮੋਟਰਸਾਈਕਲ 'ਤੇ, ਮਤਲਬ ਮਫਲਡ ਫੇਸਿਸ ਸੀਗੇ, ਢੱਕੇ ਹੋਏ ਸੀਗੇ ਉਹਨਾਂ ਦੇ ਮੂੰਹ, ਅਤੇ ਉਹਨਾਂ ਨੇ ਮੇਰੇ ਕੋਲੋਂ ਫੋਨ ਖੋਹ ਲਿਆ। ਮੈਂ ਮਤਲਬ ਟਰਾਈ ਵੀ ਕੀਤੀ ਪਿੱਛੇ ਜਾਣ ਦੀ, ਬਟ ਨਹੀਂ, ਉਹ ਮਤਲਬ ਪਤਾ ਹੀ ਨਹੀਂ ਲੱਗਾ।
ਪਰ ਅੱਜ ਜਦੋਂ ਮਿਲਿਆ, ਤੁਸੀਂ ਕਾਫੀ ਭਾਵੁਕ ਹੋ ਗਏ।
ਸਰ, ਆਟੋਮੈਟਿਕਲੀ ਇੰਨੀ ਵੱਡੀ ਗੱਲ, ਮੈਂ ਤੁਹਾਨੂੰ ਪਹਿਲਾਂ ਵੀ ਦੱਸੀ ਕਿ ਇਹ ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਸੀ ਅਤੇ ਮੈਂ ਸਾਰੀ ਟੀਮ ਦੇ ਨਾਲ, ਤੁਹਾਡੇ ਸਭ ਦਾ, ਮੈਂ ਆਪਣੇ ਹਸਬੈਂਡ ਦਾ ਬਹੁਤ thanks ਕਰਦੀ, ਕਿਉਂਕਿ ਉਹਨਾਂ ਨੇ ਹੀ ਮੈਨੂੰ ਬਹੁਤ ਜ਼ਿਆਦਾ ਮਤਲਬ ਹੱਲਾਸ਼ੇਰੀ ਕਹਿ ਲਓ, ਮਤਲਬ ਮੈਨੂੰ ਬਹੁਤ ਹੈ ਨਾ ਮੋਟੀਵੇਟ ਕੀਤਾ ਕਿ ਨਹੀਂ, ਕੋਈ ਗੱਲ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਮੇਰੇ ਹਸਬੈਂਡ ਵੀ ਐਡਵੋਕੇਟ ਨੇ, ਬਟਾਲਾ ਬਾਰ ਦੇ ਹੀ ਮੈਂਬਰ ਨੇ ਉਹ ਵੀ, ਅਤੇ ਮਤਲਬ ਉਹਨਾਂ ਨੂੰ ਜ਼ਿਆਦਾ ਵਿਸ਼ਵਾਸ ਸੀਗਾ ਪੁਲਿਸ 'ਤੇ। ਮਤਲਬ ਐਜ਼ ਸੱਚ ਮੈਂ ਕਹਿ ਸਕਦੀ ਕਿ ਮੈਨੂੰ ਇੰਨੀ ਉਮੀਦ ਨਹੀਂ ਸੀਗੀ ਕਿ ਮੈਨੂੰ, ਹਾਂਜੀ, ਕਿ ਮੈਨੂੰ ਫੋਨ ਵਾਪਸ ਮਿਲੇਗਾ, but he appreciated me a lot ਕਿ ਨਹੀਂ, ਸਾਨੂੰ ਫੋਨ ਵਾਪਸ ਮਿਲੇਗਾ। ਅਤੇ ਮੈਂ ਬਹੁਤ ਥੈਂਕਫੁਲ ਕਰਦੀ ਹਾਂ ਸਾਰੀ ਟੀਮ ਦਾ, ਆਪਣੇ ਹਸਬੈਂਡ ਦਾ, ਤੁਹਾਡਾ ਸਭ ਦਾ ਕਿ ਹਾਂ, ਕਿ ਮੈਨੂੰ ਅੱਜ ਮੇਰਾ ਫੋਨ ਵਾਪਸ ਮਿਲਿਆ, ਮੇਰੇ ਬ੍ਰਦਰ ਦੀ ਆਖਰੀ ਨਿਸ਼ਾਨੀ ਵਾਪਸ ਮਿਲੀ।
ਭੈਣ ਜੀ, ਕੀ ਨਾਮ ਤੁਹਾਡਾ?
ਪ੍ਰਭਜੋਤ ਕੌਰ।
ਕਿੱਥੋਂ ਆਏ? ਕਿੱਥੋਂ ਆਏ?
ਨਵਾਂ ਪਿੰਡ ਬਰਕੀਵਾਲ ਤੋਂ।
ਕਦੋਂ ਦਾ ਮੋਬਾਈਲ ਗੁਆਚਾ ਦਾ?
2 ਸਾਲ ਹੋ ਗਏ ਜੀ।
ਕਿਸ ਤਰ੍ਹਾਂ ਗੁਆਚਾ?
ਹਾਂਜੀ।
ਕਿਸ ਤਰ੍ਹਾਂ ਗੁਆਚਾ?
ਇਹ ਤਾਂ ਪਰਸ ਵਿੱਚ ਚੋਰੀ ਹੋ ਗਈ, ਪਰਸ ਚੋਰੀ ਹੋ ਗਿਆ, ਆਧਾਰ ਕਾਰਡ, ਪੈਨ ਕਾਰਡ ਸਭ ਕੁਛ ਸੀ, ਫੋਨ ਵਿੱਚ ਸੀ। ਹਾਂਜੀ।
ਅੱਜ ਵਾਪਸ ਮਿਲ ਰਿਹਾ, ਕਿੱਦਾਂ ਲੱਗ ਰਿਹਾ?
ਕਿੱਦਾਂ ਦਾ ਲੱਗਦਾ ਪਿਆ?
ਬੜਾ ਵਧੀਆ ਲੱਗਦਾ, ਸਾਨੂੰ ਤੇ ਆਸ ਨਹੀਂ ਹੈਗੀ ਕਿ ਮਿਲ ਜੇਗਾ।
ਲੋਕਾਂ ਨੂੰ ਕਹਿਣਾ ਚਾਹੁੰਦੇ ਜਿਹੜਾ ਸ਼ਿਕਾਇਤ ਨਹੀਂ ਦਰਜ ਕਰਾਉਂਦੇ, ਮੋਬਾਈਲ ਗੁੰਮ ਹੋਇਆ?
ਹਾਂਜੀ, ਨਹੀਂ ਕਰਾਉਣਾ ਚਾਹੀਦਾ ਹੈ, ਕਿਉਂਕਿ ਅੱਜ ਸਾਡੇ ਕੋਲ ਪ੍ਰੂਫ ਹੀ ਸਾਡਾ ਮਿਲ ਗਿਆ ਹਨਾ, ਤੇ ਜੇ ਸਾਡੇ ਕੋਲ ਨਾ ਹੁੰਦਾ, ਜੇ ਅਸੀਂ ਨਾ ਕਰਵਾਇਆ ਤਾਂ ਸਾਨੂੰ ਨਹੀਂ ਸੀ ਮਿਲਣਾ।
ਤੁਹਾਨੂੰ ਲੱਗਦਾ ਸੀ ਮੋਬਾਈਲ ਵਾਪਸ ਮਿਲ ਜਾਏਗਾ?
ਨਹੀਂ।
ਤਾਂ ਕਿੱਦਾਂ ਦਾ ਲੱਗਦਾ ਪਿਆ?
ਬੜਾ ਵਧੀਆ ਲੱਗਣ ਦਿਆ ਅੱਜ।
118 ਨੰਬਰ।
ਮਾਤਾ ਜੀ, ਕੀ ਨਾਮ ਤੁਹਾਡਾ?
ਜਗੀਰ ਕੌਰ।
ਕਿੱਥੋਂ ਆਏ?
ਅੰਮ੍ਰਿਤਸਰ।
ਕਦੋਂ ਦਾ ਮੋਬਾਈਲ ਚੋਰੀ ਹੋਇਆ ਦਾ? ਕਿਸ ਤਰ੍ਹਾਂ ਹੋਇਆ?
3-4 ਮਹੀਨੇ ਹੋ ਗਏ।
ਕਿਸ ਤਰ੍ਹਾਂ ਚੋਰੀ ਹੋਇਆ?
ਇਹ ਨਹੀਂ ਪਤਾ ਹੁਣ ਆਟੋ ਵਿੱਚ ਡਿੱਗਾ ਜਾਂ ਕਿੱਥੇ ਡਿੱਗਾ ਆ।
ਲੱਗਦਾ ਹੀ ਵਾਪਸ ਮਿਲੇਗਾ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਮੋਬਾਈਲ ਮਿਲ ਰਿਹਾ?
ਹਾਂ, ਮੈਂ ਪੰਜਾਬ ਸਰਕਾਰ ਦਾ, ਪੁਲਿਸ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੱਥੋਂ ਤੀਕ ਮੁਹਿੰਮ 'ਚ।
ਜਿਹੜੇ ਸ਼ਿਕਾਇਤ ਨਹੀਂ ਦਰਜ ਕਰਾਉਂਦੇ, ਮੋਬਾਈਲ ਗੁੰਮ ਹੋ ਜਾਏ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਉਹਨਾਂ ਦਾ ਵੀ ਇੱਕ ਕਹਿਣਾ ਚਾਹੁੰਦੀ ਹਾਂ ਕਿ ਉਹ ਵੀ ਆਪਣਾ ਨਾਮ ਦਰਜ ਕਰਾਉਣ ਅਤੇ ਆਪਣਾ ਡੱਬੇ ਦਾ ਨਾਮ ਦੇਣ ਅਤੇ ਉਹਨਾਂ ਨੂੰ ਵੀ ਮਿਲ ਸਕਦਾ ਹੈ।
ਯਕੀਨ ਸੀ ਵੀ ਮਿਲ ਜਾਏਗਾ?
ਹਾਂਜੀ।
ਨਹੀਂ, ਪਹਿਲੇ ਆਸ ਲਾਈ ਸੀਗੀ, ਫਿਰ ਡੱਬੇ ਤੋਂ ਪਤਾ ਲੱਗਾ ਨਾ ਕਿ ਡੱਬਾ ਮੇਰਾ ਹੈਗਾ ਸੀਗਾ ਅਤੇ ਉਹਦੇ ਤੋਂ ਫਿਰ ਮੈਂ ਆਪਣੀ ਦਰਜ ਕਰਾਈ।
ਕਿੱਦਾਂ ਲੱਗਾ ਪੰਜਾਬ ਪੁਲਿਸ ਦਾ ਉਪਰਾਲਾ?
ਹਾਂਜੀ।
ਪੰਜਾਬ ਪੁਲਿਸ ਨੇ ਮੋਬਾਈਲ ਲੱਭ ਕੇ ਦਿੱਤਾ, ਕਿੱਦਾਂ ਦਾ ਲੱਗਾ?
ਪੰਜਾਬ ਪੁਲਿਸ ਬਹੁਤ ਵਧੀਆ ਜੀ। ਪੰਜਾਬ ਪੁਲਿਸ ਜਿੰਦਾਬਾਦ।
ਰੋਹਿਤ ਅਗਰਵਾਲ ਜੀ,
ਕਿੱਥੋਂ ਰਹਿਣ ਵਾਲੇ ਹੋ?
ਬਟਾਲੇ ਦੇ ਰਹਿਣ ਵਾਲੇ ਜੀ, ਗਣਪਤੀ ਇੰਕਲੇਵ।
ਸਰ, ਕਿੱਦਾਂ ਲੱਗਦਾ ਪਿਆ ਅੱਜ ਕਿਸ ਤਰ੍ਹਾਂ ਮੋਬਾਈਲ ਗਵਾਚਾ?
ਬੜਾ ਅੱਛਾ ਲੱਗ ਰਿਹਾ ਜੀ, ਬੜਾ ਵਧੀਆ ਲੱਗ ਰਿਹਾ ਦੇਖ ਕੇ ਕਿ ਜਿਹੜਾ ਐਸਐਸਪੀ ਸਾਹਿਬ ਨੇ, ਉਹਨਾਂ ਦੀ ਸਾਰੀ ਟੀਮ ਨੇ ਇਹ ਉਪਰਾਲਾ ਦੇਖੋ ਲਿਆ ਬਈ 200 ਮੋਬਾਈਲ ਲੱਭ ਲਿਆ ਤੇ 500 ਮੋਬਾਈਲ ਅੱਜ ਤੋਂ ਪਹਿਲੇ ਵੀ ਲੱਭ ਕੇ ਦੇ ਚੁੱਕੇ ਨੇ। 700 ਮੋਬਾਈਲ ਲੱਭ ਕੇ ਦੇਣਾ ਬਹੁਤ ਛੋਟੀ ਗੱਲ ਨਹੀਂ ਹੈ, ਬਹੁਤ ਹੀ ਵੱਡੀ ਗੱਲ ਹੈ ਜੀ।
ਤੁਹਾਡਾ ਮੋਬਾਈਲ ਕਦੋਂ ਗੁੰਮ ਹੋਇਆ, ਲੱਗਦਾ ਸੀ ਮਿਲੇਗਾ ਵਾਪਸ?
ਦੇਖੋ ਜੀ, ਮੈਨੂੰ ਤਾਂ ਨਹੀਂ ਲੱਗਦਾ ਸੀ ਕਿ ਮੋਬਾਈਲ ਮਿਲੇਗਾ। ਕਹਿੰਦੇ ਜ਼ਰੂਰ ਸੀ ਕਿ ਮਿਲ ਜਾਏਗਾ, ਪਰ ਮੈਨੂੰ ਇੱਦਾਂ ਲੱਗਦਾ ਸੀ ਕਿ ਇਹ ਮੋਬਾਈਲ ਮਿਲ ਨਹੀਂ ਸਕਦਾ ਕਦੀ, ਕਿਉਂਕਿ ਕਿੱਥੇ ਚਲਾ ਗਿਆ, ਕਿੱਥੇ ਨਹੀਂ ਗਿਆ, ਕਿਸੇ ਨੂੰ ਪਤਾ ਹੀ ਨਹੀਂ ਮੋਬਾਈਲ।
ਗਵਾਚਾ ਕਦੋਂ?
ਮੇਰਾ ਖਿਆਲ ਹੈ ਕਿ ਅਪਰੋਕਸੀਮੇਟਲੀ ਕੋਈ 1.5 ਤੋਂ 2 ਮਹੀਨੇ ਹੋਏ ਨੇ ਜੀ ਹਲੇ। ਤੇ ਮੈਂ ਇਹੀ ਗੱਲ ਕਹਾਂਗਾ ਜੀ, ਇੱਕ ਤੇ ਐਸਐਸਪੀ ਸਾਹਿਬ ਨੂੰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਇਹਨਾਂ ਦਾ, ਇਹਨਾਂ ਦੀ ਪੂਰੀ ਟੀਮ ਦਾ, ਕਿ ਜਿਨ੍ਹਾਂ ਨੇ ਇਹ ਉਪਰਾਲਾ ਚੁੱਕਿਆ ਤੇ ਸਾਰਿਆਂ ਦੇ ਮੋਬਾਈਲ ਲੱਭ ਕੇ ਵਾਪਸ ਕਰ ਰਹੇ
ਕੀ ਕਹਿਣਾ ਚਾਹੁੰਦੇ ਹੋ ਪੁਲਿਸ ਬਾਰੇ?
ਸਰ, ਤੁਹਾਨੂੰ ਆਸ ਹੈਗੀ ਮੋਬਾਈਲ?
ਨੇ। ਮੋਬਾਈਲ ਲੱਭਣ ਦੀ ਬਿਲਕੁਲ ਆਸ ਨਹੀਂ ਸੀ ਹੈਗੀ, ਲੇਕਿਨ ਮੋਬਾਈਲ ਅੱਜ ਮੈਨੂੰ ਮਿਲ ਰਿਹਾ। ਕਹਿ ਰਹੇ ਨੇ ਮੋਬਾਈਲ ਮਿਲ ਗਿਆ, ਤੁਹਾਨੂੰ ਅੱਜ ਦੇ ਰਹੇ ਹਾਂ। ਤੇ ਮੈਂ ਸਮਝਦਾ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀ ਐਸਐਸਪੀ ਸਾਹਿਬ ਨੇ ਇਹ ਬੇੜਾ ਚੁੱਕਿਆ ਵਾ ਤੇ ਇਹ ਕਰ ਰਹੇ ਨੇ।
ਸਰ, ਜਿਸ ਤਰ੍ਹਾਂ ਕੰਪਲੇਂਟ ਨਹੀਂ ਲਿਖਾਉਂਦੇ ਲੋਕੀ, ਤੁਸੀਂ ਕੰਪਲੇਂਟ ਲਿਖਾਈ, ਡੱਬਾ ਤੁਹਾਡੇ ਕੋਲ ਹੈਗਾ ਸੀ, ਤੁਹਾਨੂੰ ਮੋਬਾਈਲ ਮਿਲ ਗਿਆ। ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਨਹੀਂ, ਕੰਪਲੇਂਟ ਲਿਖਾਉਣੀ ਚਾਹੀਦੀ ਹੈ ਜੀ। ਦੇਖੋ, ਜਦੋਂ ਸਾਡੀ ਕੋਈ ਚੀਜ਼ ਗਵਾਚਦੀ ਹੈ ਜਾਂ ਮੋਬਾਈਲ ਗਵਾਚਿਆ, ਕੰਪਲੇਂਟ ਲਿਖਾਵਾਂਗੇ ਤੇ ਇਹ ਕੋਈ ਕੁਝ ਕਰਨ ਵਾਲਾ ਬਣੇਗਾ ਨਾ। ਐਸਐਸਪੀ ਸਾਹਿਬ ਨੂੰ ਜਾਂ ਉਹਨਾਂ ਦੀ ਟੀਮ ਨੂੰ ਕਿੱਦਾਂ ਪਤਾ ਲੱਗੇਗਾ ਕੋਈ ਚੀਜ਼ ਗਵਾਚੀ ਹੈ? ਆਪਾਂ ਕੰਪਲੇਂਟ ਲਿਖਾਵਾਂਗੇ ਤੇ ਮਿਲੇਗੀ। ਲਿਖਵਾਉਣੀ ਚਾਹੀਦੀ ਹੈ, ਜ਼ਰੂਰ ਲਿਖਵਾਉਣੀ ਚਾਹੀਦੀ ਹੈ।
ਨਾ ਰਾਜਵਿੰਦਰ ਕੌਰ ਜੀ।
ਕਿੱਥੋਂ ਆਏ ਹੋ?
ਖਜਾਲਾ ਪਿੰਡ।
ਕਦੋਂ ਦਾ ਮੋਬਾਈਲ ਗਵਾਚਿਆ ਤੁਹਾਡਾ?
ਮੇਰੇ ਫੋਨ ਨੂੰ 5 ਮਹੀਨੇ ਹੋ ਗਏ ਗਵਾਚੇ ਨੂੰ। ਮੈਂ ਸਿੱਧਾ ਸਾਹਿਬ ਗਈ ਸੀ ਤੇ ਉੱਥੋਂ ਰਾਹ ਚੋਂ, ਰਸਤੇ ਚੋਂ ਬੱਸ 'ਚ ਕਿਸੇ ਨੇ ਕੱਢ ਲਿਆ ਸੀ।
ਇੱਥੇ ਬਟਾਲੇ 'ਚ।
ਨਹੀਂ, ਹਾਂਜੀ।
ਲੱਗਦਾ ਸੀਗਾ ਤੁਹਾਡਾ ਮੋਬਾਈਲ ਮਿਲ ਜਾਏਗਾ?
ਪਹਿਲਾਂ ਤਾਂ ਨਹੀਂ ਸੀ ਲੱਗਦਾ, ਜੇ ਕੱਲ ਦਾ ਫੋਨ ਗਿਆ ਤੇ ਫਿਰ ਲੱਗ ਗਿਆ ਵੀ ਲੱਭ ਗਿਆ।
ਕਿੱਦਾਂ ਦਾ ਲੱਗ ਰਿਹਾ ਮੋਬਾਈਲ?
ਬਹੁਤ ਵਧੀਆ ਲੱਗ ਰਿਹਾ।
ਬਹੁਤ ਵਧੀਆ।
ਪੈਸੇ ਖਰਚੇ ਸੀ ਤੇ ਮੁੜ ਕੇ ਮਿਲਿਆ ਨਹੀਂ। ਮੇਰੇ ਕੋਲ ਤਾਂ ਛੋਟਾ ਫੋਨ ਸੀ, ਮੈਨੂੰ ਘਰਦਿਆਂ ਨੇ ਲੈ ਕੇ ਨਹੀਂ ਦਿੱਤਾ।
ਬਟਾਲਾ ਪੁਲਿਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ, ਧੰਨਵਾਦ ਕਰਦੇ ਪੰਜਾਬ
ਪੰਜਾਬ ਪੁਲਿਸ,
ਮੋਬਾਈਲ ਦੇ ਵਿੱਚ ਸਭ ਕੁਝ ਹੁੰਦਾ ਵਾ, ਡਾਟਾ ਵੀ
ਪੁਲਿਸ ਦਾ। ਹਾਂਜੀ, ਨਹੀਂ, ਵਧੀਆ ਲੱਗਣ ਡਿਆ। ਬਹੁਤ ਖੁਸ਼ੀ ਮੈਨੂੰ ਪਰਸੋਂ ਦੀ, ਬਹੁਤ ਖੁਸ਼ੀ ਹੈ ਕਿ ਮੈਂ ਆਂਢ ਗੁਆਂਢ ਵੀ ਦੱਸਿਆ ਕਿ ਮੇਰਾ ਫੋਨ ਲੱਭ ਗਿਆ। ਬਹੁਤ ਵਧੀਆ ਲੱਗਣ ਡਿਆ ਕਿ ਮੇਰਾ ਫੋਨ ਲੱਭ ਗਿਆ।
ਬਟਾਲਾ ਪੁਲਿਸ ਦਾ ਬਹੁਤ ਧੰਨਵਾਦ।
ਆਸ ਹੈਗੀ ਕਿ ਤੁਹਾਨੂੰ ਮਿਲ
ਨਹੀਂ, ਪਹਿਲਾਂ ਤਾਂ ਨਹੀਂ ਸੀ ਤੇ ਚਲੋ ਲੱਭ ਗਿਆ, ਵਧੀਆ। ਧੰਨਵਾਦ ਪੰਜਾਬ ਪੁਲਿਸ ਦਾ, ਬਟਾਲੇ ਵਾਲੀ ਪੁਲਿਸ ਦਾ।
ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ?
ਹਾਂਜੀ, ਉਹਨਾਂ ਨੂੰ ਚਾਹੀਦਾ, ਲਿਖਾਉਣੀ ਚਾਹੀਦੀ ਆ। ਹਾਂ, ਕਿਤੇ ਨਾ ਕਿਤੇ ਮਿਲ ਵੀ ਸਕਦਾ। ਹਾਂਜੀ।
ਆਪਣਾ ਕਿੱਥੋਂ ਆਏ ਹੋ?
ਮੇਰਾ ਨਾਮ ਹੀਰਾ ਲਾਲ ਹੈ ਜੀ, ਮੈਂ ਦੀਨਾਨਗਰ ਤੋਂ ਆਇਆ।
ਕਦੋਂ ਦਾ ਮੋਬਾਈਲ ਗੁੰਮ ਹੋਇਆ?
ਮੇਰਾ ਮੋਬਾਈਲ ਹੋਇਆ 27 ਜਨਵਰੀ ਨੂੰ ਸਰ।
ਕਿੱਥੇ ਗਵਾਚਾ ਸੀ ਤੁਹਾਡਾ?
ਮੈਂ ਡਿਊਟੀ ਆ ਰਿਹਾ ਸੀਗਾ, ਦੀਨਾਨਗਰ ਤੋਂ ਅੰਮ੍ਰਿਤਸਰ ਜਾ ਰਿਹਾ ਸੀਗਾ ਔਰ ਧਾਰੀਵਾਲ ਤੋਂ ਅੱਗੇ ਸੋਹਲ ਤੱਕ, ਧਾਰੀਵਾਲ ਨੌਸ਼ਹਿਰੇ ਤੱਕ ਮੇਰੇ ਕੋਲ ਮੋਬਾਈਲ ਸੀਗਾ ਔਰ ਬੱਸ ਟ੍ਰੇਨ 'ਚ ਰਸ਼ ਕਾਫੀ ਸੀਗਾ ਔਰ ਬਟਾਲੇ ਜਦੋਂ ਮੈਂ ਆਣ ਕੇ ਟ੍ਰੇਨ ਰੁਕੀ ਆ ਤਾਂ ਮੈਂ ਮੋਬਾਈਲ ਤੋਂ ਕੰਪਨੀ ਤੋਂ ਫੋਨ ਕਰਨ ਲੱਗਾ ਤਾਂ मेरी जेब में मोबाइल नहीं था, तो मेरा मोबाइल जो रास्ते में रश की वजह कर किसी ने जेब से निकाल लिया।
ਪਤਾ ਲੱਗਦਾ ਸੀ, ਪਤਾ ਲੱਗਾ ਸੀ ਵੀ ਯਕੀਨ ਹੀ ਵੀ ਮੋਬਾਈਲ ਮਿਲ ਜਾਏਗਾ?
हाँ, मेरे को नहीं यकीन नहीं था, लेकिन मैं कुदरती उसी टाइम ड्यूटी छोड़ के बटाले उतर गया और मैंने सुविधा सेंटर से कंप्लेन किया। तो कंप्लेन करने के बाद मैं अपने घर चला गया, जा दीनानगर सिम सुम निकाली है और उसके बाद मेरे को तकरीबन 4 दिन पहले एक मैसेज आया, ट्रेस मैसेज आया कि आपका जो गुम हुआ मोबाइल वो आपको मिल रहा है।
ਅੱਜ ਸੇਵਾ ਜਥੋਬੰਦੀ ਦੇ ਵਿੱਚ ਇਕੱਤਰ ਹੋਏ ਮੈਂ ਸਾਰੇ ਵੀਰਾਂ, ਭੈਣਾਂ, ਮਾਤਾਵਾਂ ਦਾ ਪੰਜਾਬ ਪੁਲਿਸ ਵੱਲੋਂ ਜੀ ਆਇਆਂ ਆਖਦਾ।
तो हमने बड़ी खुशी मनाई है, बड़ा मन खुश होया कि 18-19 हज़ार का मोबाइल है जो मिल गया। तो पंजाब पुलिस का हम बहुत धन्यवाद ही करते हैं। SSP Batala, DSP Batala, SHO Batala का हम बहुत बहुत धन्यवाद करते हैं, जिन्होंने इतनी अच्छी मुहिम चलाने के बाद किसी ने मोबाइल ढूंढ के जो किस्तों पे लिए हुए मोबाइल लोग की किस्तें दे रहे हैं, लेकिन मोबाइल गुम हो गया।
ਜਿਵੇਂ ਕਿ ਆਪ ਸਭ ਨੂੰ ਪਹਿਲਾਂ ਹੀ ਪਤਾ ਹੈ ਕਿ ਜਿਹੜੇ ਸਾਡੇ ਗੁੰਮ ਹੋਏ ਮੋਬਾਈਲ ਆ, ਉਹਨਾਂ ਨੂੰ ਸਾਡੇ ਸਾਈਬਰ ਸੈੱਲ ਦੀ ਅਣਥੱਕ ਮਿਹਨਤ ਦੇ ਸਦਕਾ
तो हम इस मुहिम के बहुत ही खुश हुए हैं, जिन्होंने इतना सख्त मेहनत करने के बाद इतना अच्छा उपराला किया है।
ਇਹ ਟਰੇਸ ਕਰਕੇ ਤੁਹਾਡਾ ਫੋਨ ਤੁਹਾਡੇ ਹੱਥ ਵਿੱਚ ਇਸ ਮੋਟੋ ਦੇ ਨਾਲ
हम बटाला रोड, बटाला एसएसपी, डीएसपी और एसएस साहब और बाकी पुलिस स्टाफ के बहुत तहे दिल से धन्यवाद करते हैं, जिन्होंने इतनी अच्छी मुहिम चलाने के बाद लोगों को विश्वास दिलाया है कि पंजाब पुलिस बहुत अच्छा काम कर रही है और हो सकता है कि आने वाले समय में काफ़ी अच्छा काम और करेगी।
ਮਹਿਕਮੇ ਨੇ ਇੱਕ ਪ੍ਰਕਿਰਿਆ ਸ਼ੁਰੂ ਕੀਤੀ ਆ। ਔਰ ਆਪ ਸਭ ਨੂੰ ਇਹ ਜਾਣ ਕੇ ਬਹੁਤ ਹੀ ਹੈਰਾਨੀ ਹੋਵੇਗੀ ਕਿ ਬਟਾਲਾ ਪੁਲਿਸ ਵੱਲੋਂ ਹੁਣ ਤੱਕ 700 ਦੇ ਕਰੀਬ ਮੋਬਾਈਲ, ਜਿਨ੍ਹਾਂ ਦੀ ਕੀਮਤ
Thank you, मेहरबानी।
ਸੈਮੀਨਾਰ 50 ਲੱਖ ਦੇ ਅੱਜ ਦੇ ਸੈਮੀਨਾਰ 'ਚ ਤੇ 1.5 ਕਰੋੜ ਪਹਿਲਾਂ ਤੱਕ ਦੇ ਮੋਬਾਈਲ ਤੁਸੀਂ ਦੇ ਚੁੱਕੇ ਲੋਕਾਂ ਨੂੰ। ਕੀ ਕਹਿਣਾ ਚਾਹੁੰਦੇ ਸਰ, ਕਿਸ ਤਰ੍ਹਾਂ ਇਹ ਮੁਹਿੰਮ ਸ਼ੁਰੂ ਹੋਈ ਤੇ ਕਿਵੇਂ ਲੱਭੇ ਗਏ?
ਇਹ ਕਰੀਬਨ 6 ਮਹੀਨਾ ਪਹਿਲਾਂ ਅਸੀਂ ਸਟਾਰਟ ਕਰ ਲਿਆ ਸੀਗਾ। ਸਾਡੇ ਕੋਲ ਸ਼ਿਕਾਇਤਾਂ ਆਉਂਦੀਆਂ ਸੀਗੀਆਂ ਲੋਕਾਂ ਦੀ, ਕਿਸੇ ਦਾ ਮੋਬਾਈਲ ਫੋਨ ਗੁੰਮ ਜਾਣਾ ਸੀਗਾ ਜਾਂ ਕਿਤੇ ਚੋਰੀ ਦੇ ਵੀ ਕੁਝ ਇੰਸੀਡੈਂਟਸ ਰਿਪੋਰਟ ਹੁੰਦੇ ਸੀਗੇ। ਤਾਂ ਉਹਦੇ ਵਿੱਚ ਅਸੀਂ ਸਪੈਸ਼ਲ ਇੱਕ ਟੀਮ ਬਣਾਈ ਕਿ ਜਿੱਥੇ ਵੀ ਕਿਸੇ ਕੋਈ ਜਿਹੜਾ ਹੈਗਾ ਜਿਹਦਾ ਮੋਬਾਈਲ ਫੋਨ ਨਹੀਂ ਮਿਲਦਾ, ਲੂਜ਼ ਕਰਦਾ ਹੈ, ਤਾਂ ਉਹਦੇ ਵਿੱਚ ਟੀਮ ਨੇ ਬਦਸਤੂਰ ਮਿਹਨਤ ਕਰਦੇ ਹੋਏ ਪਿਛਲੇ 6 ਮਹੀਨਿਆਂ ਦੇ ਵਿੱਚ ਕਰੀਬਨ 700 ਮੋਬਾਈਲ ਫੋਨ ਰਿਕਵਰ ਕਰ ਲਏ, ਟਰੇਸ ਕਰ ਲਏ। ਉਹਨਾਂ ਦੇ ਜਿਹੜੇ ਅਸਲੀ ਹੱਕਦਾਰ, ਜਿਹੜੇ ਰਾਈਟਫੁਲ ਓਨਰਸ ਹੈ, ਉਹਨਾਂ ਤੱਕ ਅਸੀਂ ਪਹੁੰਚਾਏ। ਤਾਂ ਇਹ ਜਿਹੜੇ 700 ਮੋਬਾਈਲ ਫੋਨ ਹੈ, ਇਹਨਾਂ ਦੀ ਜਿਹੜੀ ਮਾਰਕੀਟ ਵੈਲਿਊ ਜੇ ਤੁਸੀਂ ਵੇਖੋਗੇ, ਕਰੀਬਨ 1.5 ਕਰੋੜ ਦੀ ਹੈਗੀ। ਤਾਂ ਮੈਂ ਜਿਸ ਤਰ੍ਹਾਂ ਦੱਸ ਵੀ ਰਿਹਾ ਸੀਗਾ ਕਿ ਮੋਬਾਈਲ ਫੋਨ ਸਿਰਫ ਇੱਕ ਡਿਵਾਈਸ ਨਹੀਂ ਹੈ, ਇਹਦੇ 'ਚ ਲੋਕਾਂ ਦੀ ਯਾਦਾਂ ਹੁੰਦੀਆਂ ਹੈ ਜਾਂ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ, ਕੁਝ ਫਾਈਨੈਂਸ਼ੀਅਲ ਡਿਟੇਲਸ ਵੀ ਹੁੰਦੀ ਹੈ। ਤਾਂ ਕਰਕੇ ਇਹਦੀ ਵੈਲਿਊ ਇਹਦੀ ਮਾਰਕੀਟ ਵੈਲਿਊ ਨਾਲੋਂ ਕਈ ਜ਼ਿਆਦਾ ਵੱਧ ਜਾਂਦੀ ਹੈ। ਤਾਂ ਇੱਕ ਫੋਨ ਦਾ ਆਪਣਾ ਇੱਕ ਇਮੋਸ਼ਨਲ ਵੈਲਿਊ ਵੀ ਹੁੰਦਾ ਹੈ, ਉਹਦਾ ਆਪਾਂ ਕੋਈ ਕੀਮਤ ਲਗਾ ਹੀ ਨਹੀਂ ਸਕਦੇ।
ਉਹ ਨਜ਼ਰ ਵੀ ਆਇਆ ਜੀ ਅੱਜ ਸਟੇਜ ਤੇ।
ਅੱਜ ਸਟੇਜ ਤੇ ਆਇਆ ਜਿੱਥੇ ਇੱਕ ਮੈਡਮ ਆਈ ਸੀਗੀ and she was in tears.
ਉਹ ਜਿਹੜਾ ਮੋਬਾਈਲ ਫੋਨ ਬਟਾਲਾ ਪੁਲਿਸ ਨੇ ਉਹਨੂੰ ਲੱਭ ਕੇ ਦਿੱਤਾ, ਸ਼ਿਵਾ ਸਿੰਘ ਉਹਨਾਂ ਦਾ ਡਿਸੀਜ਼ਡ ਬ੍ਰਦਰ ਹੈ, ਉਹਦੀ ਇਹ ਨਿਸ਼ਾਨੀ ਹੈ। ਤਾਂ ਉਸ ਫੋਨ ਦੀ ਜਿਹੜੀ ਕੀਮਤ ਹੈ ਉਹ ਆਪਾਂ ਪੈਸਿਆਂ 'ਚ ਨਹੀਂ ਤੋਲ ਸਕਦੇ, ਉਹ ਬੜੀ ਬੇਸ਼ੁਮਾਰ ਉਹਦੀ ਕੀਮਤ ਹੈ। ਤਾਂ ਉਹ ਜਿਹੜੀ ਯਾਦਾਂ ਉਹਦੇ ਨਾਲ ਜੁੜੀਆਂ ਹੈ, ਤਾਂ ਉਹ ਉਹਨੂੰ ਦਿੰਦੇ ਹੋਏ ਸਾਨੂੰ ਬੜੀ ਖੁਸ਼ੀ ਹੋਈ।
ਸਰ, ਬਟਾਲਾ ਪੁਲਿਸ ਆਪਣੀ ਡਿਊਟੀ ਤੇ ਨਿਭਾ ਰਹੀ ਹੈ, ਪਰ ਡਿਊਟੀ ਦੇ ਨਾਲ ਨਾਲ ਜਦੋਂ ਚਿਹਰਿਆਂ ਤੇ ਮੁਸਕਾਨ ਦੇਖਦੀ ਹੈ ਲੋਕਾਂ ਦੇ ਕੀਤੇ ਕੰਮਾਂ ਨੂੰ ਲੈ ਕੇ, ਉਦੋਂ ਕੀ ਮਹਿਸੂਸ ਹੁੰਦਾ?
ਬਹੁਤ ਚੰਗਾ ਮਹਿਸੂਸ ਹੁੰਦਾ ਹੈ। ਤਾਂ ਅਸੀਂ ਜਿਹੜਾ ਕੰਮ ਕਰਦੇ ਲੋਕਾਂ ਦੀ ਸੇਵਾ ਲਈ ਹੀ ਕਰਦੇ ਹੈ। ਫਿਰ ਜਦੋਂ ਉਹੀ ਮੁਸਕਰਾਤੇ ਹੋਏ ਚਿਹਰੇ ਸਾਡੇ ਸਾਹਮਣੇ ਆਉਂਦੇ ਹੈ ਤਾਂ ਸਾਨੂੰ ਸੈਟਿਸਫੈਕਸ਼ਨ ਮਿਲਦੀ ਹੈ, ਟੀਮ ਨੂੰ ਹੌਸਲਾ ਮਿਲਦਾ ਹੈ ਇਹ ਜਿਹੜੀ ਅਸੀਂ ਮਿਹਨਤ ਕਰਦੇ ਇਹਨੂੰ ਬਰਕਰਾਰ ਰੱਖਣ ਲਈ।
ਸਰ, ਇਹ ਫਿਰ ਜਿਨ੍ਹਾਂ ਕੋਲ ਰਿਕਵਰ ਹੁੰਦੇ ਨੇ ਫੋਨ, ਉਹਨਾਂ ਉੱਤੇ ਵੀ ਕੋਈ ਕਾਰਵਾਈ ਕੀਤੀ ਜਾਂਦੀ ਸਰ?
ਇਹ ਜਿਹੜੀ ਮੈਜੋਰਿਟੀ ਫੋਨਸ ਇਹਦੇ ਵਿੱਚ ਹੈਗੇ ਨੇ ਤਾਂ ਇਹ ਉਹ ਹੈ ਜਿਹੜੇ ਗੁੰਮਸ਼ੁਦਾ ਮੋਬਾਈਲ ਫੋਨ ਹੁੰਦੇ ਆ, ਕਿਸੇ ਕੋਲੋਂ ਡਿੱਗ ਗਿਆ ਕਿਤੇ ਫੋਨ। ਤਾਂ ਜੇ ਕੋਈ ਚੋਰੀਸ਼ੁਦਾ ਮੋਬਾਈਲ ਹੁੰਦਾ ਹੈ ਜਾਂ ਸਨੈਚਿੰਗ ਵਾਲਾ ਜਿਹੜਾ ਹੁੰਦਾ ਹੈ, ਉਹ ਇਨੀਸ਼ੀਅਲੀ ਸਾਡੀ ਕੇਸ ਪ੍ਰਾਪਰਟੀ ਬਣਦੀ ਹੈ, ਉਹਨੂੰ ਇਸ ਤਰੀਕੇ ਨਾਲ ਆਪਾਂ ਨਹੀਂ ਦੇ ਸਕਦੇ। ਬਟ ਉਹਦੇ ਵਿੱਚ ਵੀ ਇਹ ਸਾਡੀ ਟੀਮ ਹੈ, ਉਹ ਕਰਦੀ ਹੈ, ਕੰਮ ਕਰਦੀ ਹੈ। ਉਹ 'ਚ ਵੀ ਸਾਡੇ ਕਰੀਬਨ ਸਨੈਚਿੰਗ ਕੇਸਾਂ ਦੇ ਵਿੱਚ 30 ਮੋਬਾਈਲ ਫੋਨ ਅਸੀਂ ਰਿਕਵਰ ਕਰ ਲਏ, ਬਟ ਉਹਦਾ ਇੱਕ ਹੋਰ ਤਰੀਕਾ ਹੁੰਦਾ ਹੈ ਉਹਨੂੰ ਵਾਪਸ ਦੇਣ ਦਾ।